ਮੋਨੂ ਕਲਾਥ ਹਾਊਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜਰੂਰ ਵੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ। 10,000 ਰੁਪਏ ਦੀ ਕੱਪੜੇ ਦੀ ਖਰੀਦ ਤੇ ਟਰੋਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਤੇ ਟਰੋਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾਊ ਜੀ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, ਫੈਂਸੀ ਸਿਮਰ ਦੇ ਸੂਟ ਪਹੁੰਚ ਚੁੱਕੇ ਆ ਜੀ। ਸਿਮਰ ਦੇ ਸੂਟ, ਜਿਹਦੇ 'ਚ 25 ਤੋਂ 30 ਕਲਰ ਪਹੁੰਚ ਚੁੱਕਿਆ। ਹੈਵੀ ਦੁਪੱਟਾ ਹੈ ਜੀ। ਆਹ ਸ਼ਰਟ ਦਾ ਕੱਪੜਾ ਹੈ, ਆਲ ਓਵਰ ਸੂਟ ਹੈ, 5 ਮੀਟਰ। ਬਾਜ਼ਾਰ ਦਾ ਰੇਟ ਹੋਵੇ 1500 ਹੋਵੇ 1600, ਅਸੀਂ ਦੇਣਾ 890 ਰੁਪਏ। 890 ਰੁਪਏ ਦੇ ਵਿੱਚ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। 10 ਤੋਂ 15 ਕਲਰ ਇਹਦੇ 'ਚ ਪਹੁੰਚ ਚੁੱਕਿਆ ਮੋਨੂ ਕਲਾਥ ਹਾਊਸ ਤੇ। ਸਲਵਾਰ ਵਰਕ ਵਾਲੇ ਸੂਟ, ਸਲਵਾਰ ਵਰਕ ਵਾਲੇ ਸੂਟ ਨਾਲ ਦੁਪੱਟਾ, ਬਾਜ਼ਾਰ ਦਾ ਰੇਟ ਹੋਵੇ 800 ਹੋਵੇ 900, ਅਸੀਂ ਦੇਣਾ ਸਿਰਫ 490 ਰੁਪਏ। 490 ਰੁਪਏ ਦੇ ਵਿੱਚ ਪੌਂਚੇ ਵਰਕ ਵਾਲੇ ਸੂਟ ਪਹੁੰਚ ਚੁੱਕੇ ਆ ਜੀ, ਪੌਂਚੇ ਵਰਕ ਵਾਲੇ। ਮੋਨੂ ਕਲਾਥ ਹਾਊਸ ਤੇ ਲੱਗਿਆ ਕੱਪੜੇ ਦਾ ਭਾਰੀ ਸੇਲ ਮੇਲਾ। ਸੇਲ ਮੇਲੇ ਦਾ ਵੱਧ ਤੋਂ ਵੱਧ ਲਾਭ ਉਠਾਓ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਮੋਨੂ ਕਲਾਥ ਹਾਊਸ, ਬੱਸ ਸਟੈਂਡ ਰੋਡ, ਮੌੜ ਮੰਡੀ।